ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ preet combine ਨੌਂ ਸੌ ਸਤਾਸੀ, ਮਾਡਲ ਹੈ ਜੀ ਦੋ ਹਜ਼ਾਰ ਨੌਂ, ਰੇਟ ਮੰਗਿਆ ਜੀ ਛੇ ਲੱਖ ਪੰਜਾਹ ਹਜ਼ਾਰ। preet combine ਨੌਂ ਸੌ ਸਤਾਸੀ, ਮਾਡਲ ਦੋ ਹਜ਼ਾਰ ਨੌਂ, ਰੇਟ ਮੰਗਿਆ ਜੀ ਵੀਰ ਨੇ ਨੌਂ ਛੇ ਲੱਖ ਪੰਜਾਹ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਸੀ ਚਾਰ ਸੌ ਸੱਤਰ ਚੁਤਾਲੀ ਇੱਕ ਸੌ ਪਚਵੰਜਾ, ਅਠਾਸੀ ਚਾਰ ਸੌ ਸੱਤਰ ਚੁਤਾਲੀ ਇੱਕ ਸੌ ਪਚਵੰਜਾ। ਦੂਜਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਚੌਂਤੀ ਪੈਂਤੀ ਛੇ ਸੌ ਚਾਰ, ਚੁਰਾਨਵੇਂ ਛੇ ਸੌ ਚੌਂਤੀ ਪੈਂਤੀ ਛੇ ਸੌ ਚਾਰ। ਇਹਨਾਂ ਦੀ ਇੱਕ ਗੱਡੀ ਵੀ ਵਿਕਾਊ ਹੈ ਜੀ, ਮਾਡਲ ਹੈ ਜੀ ਦੋ ਹਜ਼ਾਰ ਦਸ, ਰੇਟ ਮੰਗਿਆ ਜੀ ਵੀਰ ਨੇ ਚਾਰ ਲੱਖ ਪੰਜਾਹ ਹਜ਼ਾਰ। ਇਹਨਾਂ ਦੀ ਇੱਕ ਗੱਡੀ ਵਿਕਾਊ ਹੈ ਜੀ, ਰੇਟ ਮਾਡਲ ਹੈ ਜੀ ਦੋ ਹਜ਼ਾਰ ਦਸ, ਰੇਟ ਮੰਗਿਆ ਚਾਰ ਲੱਖ ਪੰਜਾਹ ਹਜ਼ਾਰ। ਨੰਬਰ ਹੈ ਜੀ ਚੁਰਾਨਵੇਂ ਛੇ ਸੌ ਚੌਂਤੀ ਪੈਂਤੀ ਛੇ ਸੌ ਚਾਰ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ। ਟਰੈਟ ਸੇਮ ਚਾਰ ਸੌ ਤਰਵੰਜਾ ਪਾਵਰ ਸਟੀਅਰਿੰਗ, ਮਾਡਲ ਹੈ ਜੀ ਦੋ ਹਜ਼ਾਰ ਅੱਠ, ਰੇਟ ਮੰਗਿਆ ਦੋ ਲੱਖ ਪੈਂਹਠ ਹਜ਼ਾਰ। ਏਰੀਆ ਜੀ ਪੀਲੀਆਂ ਬੰਗਾ, ਨੇੜੇ ਹਨੂੰਮਾਨਗੜ੍ਹ। ਟਰੈਟ ਸੇਮ ਚਾਰ ਸੌ ਤਰਵੰਜਾ ਪਾਵਰ ਸਟੀਅਰਿੰਗ, ਮਾਡਲ ਦੋ ਹਜ਼ਾਰ ਅੱਠ ਹੈ ਜੀ, ਰੇਟ ਮੰਗਿਆ ਕਿਸਾਨ ਵੀਰ ਨੇ ਦੋ ਲੱਖ ਪੈਂਹਠ ਹਜ਼ਾਰ। ਏਰੀਆ ਕਿਸਾਨ ਵੀਰ ਦਾ ਪੀਲੀਆਂ ਮੰਗਾ, ਨੇੜੇ ਹਨੂੰਮਾਨਗੜ੍ਹ। ਮੋਬਾਈਲ ਨੰਬਰ ਹੈ ਜੀ ਨੱਬੇ ਦੋ ਸੌ ਅਠਤਾਲੀ ਚੁਹੱਤਰ ਤਿੰਨ ਸੌ ਚੁਤਾਲੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਟ ਖਰੀਦ ਸਕਦੇ ਹੋ। ਹੁੱਡ ਛਤਰੀ ਵੀ ਲੱਗੀ ਹੋਈ ਹੈ, ਸ਼ੋ ਸ਼ੋ ਲਾ ਕੇ ਰੱਖੀ ਹੋਈ ਹੈ ਜੀ। ਜਿਹੜਾ ਤੁਸੀਂ ਨੰਬਰ ਦੇਖ ਰਹੇ ਹੋ, ਇਸ ਨੰਬਰ 'ਤੇ ਫੋਨ ਕਰਕੇ ਕਿਸਾਨ ਵੀਰ ਨਾਲ ਟਰੈਟ ਖਰੀਦ ਸਕਦੇ ਹੋ। ਅੱਗੇ ਜੀ ਪੂਰੀ ਸਾਫ਼ trali, ਸਾਈਜ਼ ਹੈ ਜੀ ਬਾਰਾਂ ਬਾਏ ਛੇ ਪੁਆਇੰਟ ਛੇ, ਏਰੀਆ ਜੀ ਕਿਸਾਨ ਵੀਰ ਦਾ ਅੰਬਾਲਾ। ਰੇਟ ਮੰਗਿਆ ਜੀ ਸੱਤਰ ਹਜ਼ਾਰ, ਟਾਇਰ ਸੱਤਰ ਪੈਸੇ ਪਏ ਹੈ। ਪੂਰੀ ਸਾਫ਼ trali ਹੈ ਜੀ, ਸਾਈਜ਼ ਬਾਰਾਂ ਬਾਏ ਛੇ ਪੁਆਇੰਟ ਛੇ, ਏਰੀਆ ਅੰਬਾਲਾ। ਰੇਟ ਮੰਗਿਆ ਜੀ ਸੱਤਰ ਹਜ਼ਾਰ, ਟਾਇਰ ਸੱਤਰ ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਨੌਂ ਇਕਾਨਵੇਂ ਇਕਹੱਤਰ ਜ਼ੀਰੋ ਸਤਾਰਾਂ, ਬਿਆਸੀ ਨੌਂ ਇਕਵੰਜਾ ਇਕਹੱਤਰ ਜ਼ੀਰੋ ਸਤਾਰਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ trali ਖਰੀਦ ਸਕਦੇ ਹੋ। ਐਡ ਕਰਵਾਉਣ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਉਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। K S A ਦੀ ਤੂੜੀ ਵਾਲੀ ਮਸ਼ੀਨ ਤੇ ਦੋ ਟਰਾਲੀਆਂ ਵਿਕਾਊ ਹੈ ਜੀ। ਮਸ਼ੀਨ ਦਾ ਮਾਡਲ ਹੈ ਜੀ ਦੋ ਹਜ਼ਾਰ ਪੰਦਰਾਂ, ਟਾਇਰ ਸੱਤਰ ਪੈਸੇ ਪਏ ਹੈ। ਏਰੀਆ ਕਿਸਾਨ ਵੀਰ ਦਾ ਪਠਾਨਕੋਟ। ਰੇਟ ਮੰਗਿਆ ਜੀ ਦੋ ਲੱਖ ਚਾਲੀ ਹਜ਼ਾਰ, ਫੁੱਲ ਗਰੰਟੀ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਸਤਵੰਜਾ ਛੱਤੀ ਛੇ ਸੌ ਛਿਆਸੀ। K S A ਤੂੜੀ ਵਾਲੀ ਮਸ਼ੀਨ ਤੇ ਦੋ ਟਰਾਲੀਆਂ ਵਿਕਾਊ ਹੈ ਜੀ। ਮਸ਼ੀਨ ਦਾ ਮਾਡਲ ਦੋ ਹਜ਼ਾਰ ਪੰਦਰਾਂ, ਟਾਇਰ ਜੀ ਸੱਤਰ ਪੈਸੇ ਪਏ ਹੈ। ਏਰੀਆ ਕਿਸਾਨ ਵੀਰ ਦਾ ਪਠਾਨਕੋਟ। ਰੇਟ ਮੰਗਿਆ ਜੀ ਦੋ ਲੱਖ ਚਾਲੀ ਹਜ਼ਾਰ, ਫੁੱਲ ਗਾਰੰਟੀ ਹੈ। ਟਰਾਲੀਆਂ ਦੇ ਟਾਇਰ ਹੈ ਜੀ ਪੈਂਤੀ ਪੈਸੇ। ਕਿਸਾਨ ਵੀਰ ਦਾ ਨੰਬਰ ਹੈ ਨੜਿਨਵੇਂ ਇੱਕ ਸੌ ਸਤਵੰਜਾ ਛੱਤੀ ਛੇ ਸੌ ਛਿਆਸੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀਆਂ ਤੇ ਮਸ਼ੀਨ ਖਰੀਦ ਸਕਦੇ ਹੋ। ਕੇ ਐਸ ਗਰੁੱਪ ਮਸ਼ੀਨ ਤੂੜੀ ਵਾਲੀ, ਰੇਟ ਮੰਗਿਆ ਜੀ ਇੱਕ ਲੱਖ ਅਠਾਨਵੇਂ ਹਜ਼ਾਰ, ਮਾਡਲ ਹੈ ਜੀ ਦੋ ਹਜ਼ਾਰ ਸਤਾਰਾਂ, ਬਿਲਕੁਲ ਸਾਫ਼ ਤੇ ਨਵੀਂ ਕੰਡੀਸ਼ਨ ਹੈ। ਕੇ ਐਸ ਗਰੁੱਪ ਮਸ਼ੀਨ ਤੂੜੀ ਵਾਲੀ, ਰੇਟ ਹੈ ਜੀ ਇੱਕ ਲੱਖ ਅਠਾਨਵੇਂ ਹਜ਼ਾਰ, ਮਾਡਲ ਹੈ ਜੀ ਦੋ ਹਜ਼ਾਰ ਸਤਾਰਾਂ, ਬਿਲਕੁਲ ਸਾਫ਼ ਤੇ ਨਵੀਂ ਕੰਡੀਸ਼ਨ ਦੀ ਮਸ਼ੀਨ ਪਈ ਹੈ ਜੀ। ਨੰਬਰ ਹੈ ਜੀ ਕਿਸਾਨ ਵੀਰ ਦਾ ਚੁਰਾਨਵੇਂ ਇੱਕ ਸੌ ਛਿਹੱਤਰ ਅਠਾਸੀ ਨੌ ਸੌ ਨੱਬੇ, ਚੁਰਾਨਵੇਂ ਇੱਕ ਸੌ ਛਿਹੱਤਰ ਅਠਾਸੀ ਨੌ ਸੌ ਨੱਬੇ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਧੰਨਵਾਦ।